ਇਹ ਗੁਰੂ ਕੇ ਸਿੱਖ ਦਾ ਸੁਭਾਅ ਹੈ। ਤੇ ਕੁਝ ਸਾਲ ਪੁਰਾਣੀ ਗੱਲ ਹੈ, ਦਸ ਬਾਰਾਂ ਸਾਲ ਪੁਰਾਣੀ ਗੱਲ ਹੈ ਸੰਗਤ ਜੀ, ਕਿ ਸੱਜਣ ਗੁਰਮੁਖਾਂ ਨੇ ਇਹ ਸੁਣਾਈ ਕਿ ਜਿਸ ਵੇਲੇ ਦੋ ਹਜ਼ਾਰ ਦੋ ਦੇ ਵਿੱਚ ਗੁਜਰਾਤ ਦੇ ਵਿੱਚ ਭੁਚਾਲ ਆਏ ਸਨ, ਆਪਾਂ ਜਾਣਦੇ ਹਾਂ ਨਾ ਭੁਚਾਲ ਆਏ ਸੀ, ਬੜਾ ਨੁਕਸਾਨ ਹੋਇਆ ਸੀ। ਉੱਤੇ ਭੁਚਾਲ ਆਏ, ਨੁਕਸਾਨ ਹੋਇਆ ਤੇ ਖਾਲਸਾ ਜੀ ਆਪਣੇ ਸੁਭਾਅ ਦੇ ਮੁਤਾਬਕ ਟਰੱਕ ਲੱਦ ਲੱਦ ਕੇ ਰਸਤਾਂ ਦੇ ਲੈ ਕੇ ਗੁਜਰਾਤ ਪਹੁੰਚ ਗਿਆ। ਉੱਥੇ ਜਾ ਕੇ ਲੰਗਰ ਲਾ ਦਿੱਤੇ। ਜਿਨ੍ਹਾਂ ਲੋਕਾਂ ਦੇ ਘਰ ਬਰਬਾਦ ਹੋ ਗਏ ਸਨ, ਇਹ ਗੁਰੂ ਦੇ ਸਿੱਖ ਦਾ ਸੁਭਾਅ ਹੈ ਜਿਹੜਾ ਗੁਰੂ ਨੇ ਆਪਣੇ ਸਿੱਖ ਨੂੰ ਬਖਸ਼ਿਆ। ਜਿਨ੍ਹਾਂ ਲੋਕਾਂ ਦੇ ਘਰ ਬਰਬਾਦ ਹੋ ਗਏ ਉਹਨਾਂ ਲਈ ਟੈਂਟ ਲਾ ਕੇ ਦਿੱਤੇ, ਰਹਿਣ ਬਸੇਰਾ ਕਰ ਦਿੱਤਾ, ਸਿਰ ਲੁਕਾਉਣ ਵਾਸਤੇ ਜਗ੍ਹਾ ਦੇ ਦਿੱਤੀ। ਉੱਥੇ ਲੰਗਰ ਚੱਲਦਾ ਹੈ, ਰੋਜ਼ ਲੋਕ ਲਗਾਤਾਰ ਆਉਂਦੇ ਨੇ, ਪ੍ਰਸ਼ਾਦਾ ਛਕਦੇ ਨੇ, ਆਪਣੇ ਪਰਿਵਾਰ ਦੇ ਜੀਆਂ ਲਈ ਪੈਕ ਕਰਵਾ ਕੇ ਬੰਨ੍ਹ ਕੇ ਟਿਫਨਾਂ 'ਚ ਪਵਾ ਕੇ ਵੀ ਲੈ ਕੇ ਜਾਂਦੇ ਨੇ ਤੇ ਉਹਨਾਂ ਸਾਰਿਆਂ ਨੂੰ ਦਿੱਤਾ ਵੀ ਜਾਂਦਾ ਹੈ। ਹੁਣ ਉੱਥੇ ਇੱਕ ਬਜ਼ੁਰਗ ਆਉਂਦਾ ਤੇ ਉਹ ਬਜ਼ੁਰਗ ਆ ਕੇ ਸਾਧ ਸੰਗਤ ਜੀ ਬਹੁਤ ਰੋਂਦਾ ਹੈ। ਕਈ ਵਾਰ ਆਪਣੇ ਹੱਥਾਂ ਨੂੰ ਦੰਦੀਆਂ ਵੱਢਦਾ, ਹੱਥ ਮਰੋੜਦਾ, ਕਈ ਵਾਰ ਮੁੜਦਾ ਹੈ, ਫੇਰ ਆਉਂਦਾ, ਪ੍ਰਸ਼ਾਦਾ ਛਕਦਾ ਛਕਦਾ ਕਈ ਵਾਰੀ ਰੋ ਪੈਂਦਾ। ਤੇ ਉੱਥੇ ਖੜੇ ਸੇਵਾਦਾਰਾਂ ਨੇ ਵੇਖਿਆ ਤੇ ਪੁੱਛ ਲਿਆ ਕਿ ਬਾਬਾ ਤੇਰੇ ਪਰਿਵਾਰ ਦੇ ਜੀ ਕੋਈ ਨੁਕਸਾਨ ਹੋ ਗਿਆ? ਉਹਨੇ ਕਿਹਾ ਨਹੀਂ, ਮੇਰਾ ਟੱਬਰ ਤੇ ਬਚ ਗਿਆ ਸਾਰਾ। ਕਹਿਣ ਲੱਗੇ ਫਿਰ ਤੇਰਾ ਘਰ ਬਰਬਾਦ ਹੋ ਗਿਆ ਤਾਂ ਰੋਣਾ ਹੈ? ਉਹ ਕਹਿੰਦਾ ਘਰ ਮੇਰਾ ਇਕੱਲੇ ਦਾ ਨਹੀਂ, ਸੈਂਕੜੇ ਲੋਕਾਂ ਦੇ ਬਰਬਾਦ ਹੋ ਗਏ, ਟੁੱਟ ਗਏ, ਮੇਰੇ ਇਕੱਲੇ ਦੀ ਤਾਂ ਕਿਹੜੀ ਗੱਲ ਹੈ, ਫਿਰ ਰੋਂਦਾ ਕਿਉਂ ਹੈ? ਕਹਿਣ ਲੱਗਾ ਜੇ ਮੈਂ ਰੋਣ ਦਾ ਕਾਰਨ ਦੱਸਿਆ ਤੇ ਪਤਾ ਨਹੀਂ ਤੁਸੀਂ ਮੈਨੂੰ ਕੁੱਟਣ ਨਾ ਲੱਗ ਪਓ। ਉਹਨੇ ਕਿਹਾ ਬਾਬਾ ਅਸੀਂ ਤੁਹਾਡੀ ਸੇਵਾ ਕਰਨ ਆਏ ਹਾਂ, ਤੁਹਾਨੂੰ ਕੁੱਟਣ ਨਹੀਂ ਆਏ, ਤੂੰ ਗੱਲ ਤੇ ਦੱਸ, ਅਸੀਂ ਤੈਨੂੰ ਵਾਅਦਾ ਕਰਦੇ ਹਾਂ, ਤੈਨੂੰ ਕੁਝ ਨਹੀਂ ਕਹਿੰਦੇ, ਤੂੰ ਗੱਲ ਦੱਸ। ਸੋਚਿਆ ਕੁਝ ਸਮਾਨ ਚੋਰੀ ਨਾ ਕਰ ਲਿਆ ਹੋਵੇ, ਕੋਈ ਚੁੱਕ ਨਾ ਲਿਆ ਹੋਵੇ, ਕੋਈ ਗੱਲ ਹੋਵੇਗੀ। ਉਹ ਕਹਿਣ ਲੱਗਾ ਕਿ ਅੱਜ ਤੋਂ, ਉਹ ਕਹਿੰਦਾ ਕਿ ਮੈਂ ਅਠਾਰਾਂ ਸਾਲ ਪਿੱਛੇ ਚਲਾ ਜਾਵਾਂ ਸਾਧ ਸੰਗਤ ਜੀ ਉੱਨੀ ਸੌ ਚੁਰਾਸੀ ਦੇ ਵਿੱਚ, ਉਹ ਕਹਿੰਦਾ ਜੇ ਮੈਂ ਅੱਜ ਤੋਂ ਅਠਾਰਾਂ ਸਾਲ ਪਿੱਛੇ ਚਲਾ ਜਾਵਾਂ, ਉੱਨੀ ਸੌ ਚੁਰਾਸੀ ਦੇ ਵਿੱਚ ਮੈਂ ਦਿੱਲੀ ਦੇ ਵਿੱਚ ਕੰਮ ਕਰਦਾ ਸਾਂ ਤੇ ਉੱਥੇ ਕਾਤਲਾਂ ਦੀਆਂ ਭੀੜਾਂ ਨੇ, ਉੱਥੇ ਜਿਹੜੇ ਉਹ ਦੁਸ਼ਟ ਲੋਕ ਸਨ ਜੱਲਾਦ, ਉਹਨਾਂ ਨੇ ਮੈਨੂੰ ਵੀ ਲਾਲਚ ਦੇ ਕੇ ਕੁਝ ਭੜਕਾਊ ਗੱਲਾਂ ਕਹਿ ਕੇ ਆਪਣੇ ਨਾਲ ਸ਼ਾਮਲ ਕਰ ਲਿਆ। ਉਹ ਕਹਿੰਦਾ ਮੇਰੇ ਹੱਥ ਦੇ ਵਿੱਚ ਵੀ ਲੋਹੇ ਦੀ ਰਾੜ ਪਕੜਾਈ ਗਈ ਤੇ ਮੇਰੇ ਹੱਥ ਦੇ ਵਿੱਚ ਵੀ ਤੇਲ ਦੀ ਕੈਮੀਕਲ ਦੀ ਕੈਨੀ ਦਿੱਤੀ ਗਈ। ਉਹ ਕਹਿਣ ਲੱਗਾ ਕਿ ਦਿੱਲੀ ਦੇ ਵਿੱਚ ਜਿੱਥੇ ਲੋਕਾਂ ਦੇ ਘਰ ਸਾੜੇ ਗਏ, ਸਿੱਖਾਂ ਦੇ, ਸਿੱਖਾਂ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਕਤਲ ਕੀਤਾ ਗਿਆ, ਉਹਨਾਂ ਦੇ ਘਰ ਸਾੜ ਦਿੱਤੇ ਗਏ, ਘਰ ਲੁੱਟ ਲਏ ਗਏ, ਸਿੱਖਾਂ ਦਾ ਕਤਲੇਆਮ ਕੀਤਾ ਗਿਆ। ਉਹ ਕਹਿੰਦਾ ਕਤਲੇਆਮ ਕਰਨ ਵਾਲੀ ਭੀੜ ਦੇ ਵਿੱਚ ਮੈਂ ਵੀ ਸ਼ਾਮਲ ਸਾਂ ਤੇ ਅੱਜ ਮੈਂ ਰੋਂਦਾ ਤਾਂ ਵਾਂ ਕਿ ਜਿੱਦਣ ਸਿੱਖਾਂ ਤੇ ਭੀੜ ਪਈ ਅਸੀਂ ਉਹਨਾਂ ਦੇ ਘਰ ਫੂਕਣ ਗਏ, ਜਿਨ੍ਹਾਂ ਦੇ ਘਰ ਅਸੀਂ ਫੂਕੇ, ਜਿਨ੍ਹਾਂ ਦੇ ਬੱਚੇ ਅਸੀਂ ਕਤਲ ਕੀਤੇ, ਅੱਜ ਸਾਡੇ ਸਿਰ ਤੇ ਭੀੜ ਪਈ ਤੇ ਸਾਡੇ ਮੂੰਹ 'ਚ ਬੁਰਕੀਆਂ ਦੇਣ ਆ ਗਏ। ਇਹ ਹੈ ਸਿੱਖ ਦਾ ਸੁਭਾਅ, ਇਹ ਹੈ ਸਿੱਖ ਨੂੰ ਗੁਰੂ ਵੱਲੋਂ ਦਿੱਤੀ ਹੋਈ ਮੱਤ। ਸਤਿਗੁਰੂ ਜੀ ਨੇ ਆਪਣੇ ਸਿੱਖ ਨੂੰ ਐਸਾ ਬਣਾਇਆ ਕਿ ਇਹ ਜਦੋਂ ਵੀ ਅਰਦਾਸ ਕਰਦਾ ਇਹ ਕਹਿੰਦਾ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।